ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਸਲਵਾਰ ਦੀ ਆਪਾਂ ਪਹਿਲੋਂ ਵੀਡੀਓ ਜਿਹੜੀ ਉਹ ਕਟਿੰਗ ਦੀ ਪਾਈ ਹੋਈ ਆ ਤੇ ਹੁਣ ਆਪਾਂ ਇਹਦੀ ਲੱਗੇ ਆ stitching ਕਰਨ। ਤੇ ਉਹ ਤੁਸੀਂ ਦੇਖੋ, ਆ ਆਪਣੀ ਮੋਰੀ ਆ, ਮੋਰੀ ਦਾ ਡਿਜ਼ਾਈਨ ਆ ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਸਟਿਚ ਕਰਨਾ ਵਾ, ਠੀਕ ਆ। ਤੇ ਇਹਦੀ ਜਿਹੜੀ ਆਸਣ ਵਾਲੀ ਸਿਲਾਈ ਆ ਉਹ ਆਪਾਂ ਲਾਈ ਹੋਈ ਆ। ਆ ਦੇਖੋ, ਆਸਣ ਜਿਹੜਾ ਝੋਲੀ ਹੁੰਦੀ ਆ, ਉਹਨਾਂ ਨੂੰ ਆਪਸ ਵਿੱਚ ਆਪਾਂ ਜੋੜਿਆ ਵਾ। ਜਿਹੜੀ ਆ ਮੋਰੀ ਇਹਦਾ ਵਾ, ਮਤਲਬ ਪੌਂਚਾ ਹੁੰਦਾ, ਉਹਨੂੰ ਆਪਾਂ ਉੱਪਰੋਂ ਹੇਠਾਂ ਨੂੰ ਜਿਹੜਾ ਵਾ ਉਹ ਲਗਾਉਣਾ ਵਾ, ਠੀਕ ਆ। ਹੇਠੋਂ ਉੱਪਰ ਨੂੰ ਨਹੀਂ ਆਪਾਂ ਲੈ ਕੇ ਆਉਣਾ, ਉੱਪਰੋਂ ਹੇਠਾਂ ਨੂੰ ਲਗਾਉਣਾ ਵਾ। ਆ ਦੇਖੋ, ਉੱਪਰ ਰੱਖ ਲਿਆ ਆਪਾਂ ਦੋਨੋਂ ਸਾਈਡਾਂ, ਮੋਰੀ ਵਾਲੀ ਵੀ ਤੇ ਕੁੰਦੇ ਜਾਂ ਕਲੀਆਂ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ, ਤੇ ਅੱਧਾ ਅੱਧਾ ਇੰਚ ਦਾ ਆਪਾਂ ਮਾਰਜਨ ਰੱਖ ਕੇ ਇਹ ਸਾਰੀ ਜਿਹੜੀ ਸਿਲਾਈ ਆਪਾਂ ਐਂਡ ਤੱਕ ਲਗਾ ਲੈਣੀ ਹੈ, ਠੀਕ ਆ। ਜਦੋਂ ਆਪਾਂ ਹੇਠਾਂ ਆਵਾਂਗੇ ਉਦੋਂ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਦੇ ਨਾਲ ਆਪਾਂ ਜਿਹੜੀ ਹੇਠਾਂ ਸਿਲਾਈ ਲਾਉਣੀ ਹੈ। ਆਹ ਦੇਖੋ, ਆਪਾਂ ਹੁਣ ਜਿੱਦਾਂ ਉਹ ਘੱਟ ਕਟਿੰਗ ਕੱਟਿਆ ਸੀ ਤੇ ਇਸ ਤਰੀਕੇ ਨਾਲ ਉਹਨੂੰ ਆਪਸ ਵਿੱਚ ਮੈਚ ਕਰਕੇ ਤੇ ਜਿਸ ਤਰ੍ਹਾਂ ਆਪਾਂ ਆਮ ਨਾਰਮਲ ਸਿਲਾਈ ਲਾਈ ਦੀ ਹੈ, ਇਸੇ ਤਰੀਕੇ ਦੇ ਨਾਲ ਹੀ ਆਪਾਂ ਜਿਹੜੀ ਇਹ ਸਿਲਾਈ ਆ ਇਹ ਲਗਾ ਲੈਣੀ, ਠੀਕ ਆ। ਆਪਣੀ ਇੱਕ ਸਾਈਡ ਜਿਹੜੀ ਆ ਉਹ ਸਟਿਚ ਹੋ ਗਈ ਮੋਰੀ ਵਾਲੀ,
ਆਹ ਨਹੀਂ ਆਖਾਂ ਮੈਂ ਵੇਖੇ ਹੁੰਦਾ ਈ।
ਠੀਕ ਆ। ਹੁਣ ਆਪਾਂ ਕਰਦੇ ਹਾਂ ਦੂਸਰੀ ਸਾਈਡ, ਠੀਕ ਆ। ਇਸ ਤਰ੍ਹਾਂ ਮੋਰੀ ਨੂੰ ਆਪਾਂ ਸਿੱਧਿਆਂ ਕਰ ਲੈਣਾ, ਠੀਕ ਆ। ਤੇ ਇਸ ਦੇ ਉੱਪਰ ਆਪਾਂ ਦੂਸਰਾ ਜਿਹੜਾ ਕੁੰਦਾ ਕਹਿ ਲਓ ਜਾਂ ਕਲੀ ਕਹਿ ਲਓ, ਉਹਨੂੰ ਜਿਸ ਤਰ੍ਹਾਂ ਆਪਾਂ ਪਹਿਲਾਂ ਵਾਲਾ ਉੱਪਰ ਰੱਖ ਕੇ ਕੀਤਾ ਸਟਿਚ, ਇਸੇ ਤਰੀਕੇ ਨਾਲ ਆਪਾਂ ਇਹ ਜਿਹੜਾ ਵਾ ਉੱਪਰ ਰੱਖ ਕੇ ਇੱਦਾਂ ਤੇ ਇਹਦੀ ਜਿਹੜੀ ਆ ਸਿਲਾਈ ਆਪਾਂ ਕਰ ਲੈਣੀ ਹੈ, ਠੀਕ ਆ। ਆਹ ਦੇਖੋ, ਇਹਨੂੰ ਵੀ ਆਪਾਂ ਉਸੇ ਤਰੀਕੇ ਦੇ ਨਾਲ ਹੀ ਹੇਠਾਂ ਤੱਕ ਸਾਰਾ ਜੋੜਨਾ। ਜਦੋਂ ਵੀ ਆਪਾਂ ਕੋਈ ਵੀ ਸਲਵਾਰ ਦੀ stitching ਕਰਨੀ ਆ, ਉੱਪਰੋਂ ਹੀ ਹੇਠਾਂ ਨੂੰ ਜਿਹੜਾ ਵਾ ਆਪਾਂ ਸਿਲਾਈ ਜਿਹੜੀ ਆ ਉਹ ਕਰਨੀ ਆ, ਠੀਕ ਆ। ਤੇ ਇਹ ਆਪਣੀ ਸਾਰੀ ਸਲਵਾਰ ਜਿਹੜੀ ਆ ਇਹ ਜੁੜ ਗਈ ਆ, ਸਾਰੀ ਨੂੰ ਆਪਾਂ ਜਿਹੜਾ ਤਿਆਰ ਕਰ ਲਿਆ। ਹੁਣ ਆਪਾਂ ਪਾਉਣੇ ਆ ਇਹਦੇ ਵਿੱਚ ਵਾਲ, ਠੀਕ ਆ। ਤੇ ਆਹ ਆਪਣੀ ਬੈਕ ਸਾਈਡ ਆ ਤੇ ਇਹਦੇ ਵਿੱਚ ਆਪਾਂ ਪਹਿਲੋਂ ਅੱਧਾ ਅੱਧਾ ਇੰਚ ਤੇ ਇੱਕ ਨਿਸ਼ਾਨ ਲਾ ਲਾਂਗੇ ਜਿੱਥੇ ਆਪਣੀ ਸਿਲਾਈ ਆ, ਤੇ ਉਹਦੇ ਇੱਧਰਲੀ ਸਾਈਡ ਤੇ ਵੀ ਲਾਵਾਂਗੇ ਨਿਸ਼ਾਨ ਆਪਾਂ ਤੇ ਦੂਸਰੇ ਵਾਲੀ ਸਾਈਡ ਤੇ ਵੀ ਲਾਵਾਂਗੇ, ਠੀਕ ਆ। ਆ ਵੀ ਅੱਧਾ ਇੰਚ ਦਾ ਤੇ ਇੱਧਰੋਂ ਵੀ ਅੱਧਾ ਇੰਚ ਦਾ, ਠੀਕ ਆ। ਤੇ ਉਸ ਤੋਂ ਅਗਾੜੀ ਆਪਾਂ ਡੇਢ ਡੇਢ ਇੰਚ ਦਾ ਇੱਕ ਨਿਸ਼ਾਨ ਲਾਵਾਂਗੇ ਚੋਣ ਪਾਉਣ ਵਾਸਤੇ, ਠੀਕ ਆ।
ਯਾਨੀ ਕਿ ਵਲ ਬੈਕ ਸਾਈਡ ਤੇ ਵੀ ਆਪਾਂ ਇੱਕ ਇੱਕ ਵਲ ਪਾਈਦਾ ਨਾ। ਆਹ ਦੇਖੋ, ਆਪਾਂ ਡੇਢ ਇੰਚ ਦਾ ਨਿਸ਼ਾਨ ਲਾ ਲਿਆ ਤੇ ਹੁਣ ਆਪਾਂ ਇਸ ਨਿਸ਼ਾਨ ਨੂੰ ਜਿਹੜਾ ਅੱਧਾ ਇੰਚ ਦਾ ਨਿਸ਼ਾਨ ਲਾਇਆ ਉਹਦੇ ਤੇ ਮਿਲਾ ਕੇ ਤੇ ਇਹਦਾ ਜਿਹੜਾ ਵਲ ਇੱਕ ਆਪਾਂ ਪਾ ਦੇਣਾ। ਇਸੇ ਤਰੀਕੇ ਨਾਲ ਹੀ ਆਪਣਾ ਦੂਸਰੀ ਸਾਈਡ ਤੇ ਪਾਵਾਂਗੇ, ਠੀਕ ਆ। ਆਹ ਦੇਖੋ, ਇਸੇ ਤਰੀਕੇ ਨਾਲ ਆਪਾਂ ਹੁਣ ਦੂਸਰੀ ਸਾਈਡ ਤੇ ਉਹ ਦੇਖੋ ਪਾ ਲਿਆ। ਇਹ ਆਪਣੀ ਬੈਕ ਸਾਈਡ ਹੋ ਗਈ। ਹੁਣ ਇਸ ਤੋਂ ਅਗਾੜੀ ਆਪਾਂ ਜਿਹੜੇ ਅਗਲੇ ਵਲ ਪਾਉਣੇ ਆ, ਉਹ ਕਿਸ ਤਰੀਕੇ ਨਾਲ ਪਾਉਣੇ ਆ, ਜਿਹੜੇ ਅਗਲੀ ਸਾਈਡ ਤੇ ਆਪਣੇ ਆਉਣੇ ਆ। ਇਦਾਂ ਸਲਵਾਰ ਨੂੰ ਆਪਾਂ ਕਰ ਲੈਣਾ ਦੂਹਰੀ ਡਬਲ। ਆ ਦੇਖੋ, ਡਬਲ ਕਰ ਲਿਆ ਸਲਵਾਰ ਨੂੰ ਆਪਾਂ। ਆ ਆਪਣੇ ਕੋਲ ਸਿਲਾਈ ਆ ਤੇ ਉਸ ਤੋਂ ਅਗਾੜੀ ਜਿਹੜੀਆਂ ਆਪਾਂ ਚੋਣਾਂ ਪਾਈਆਂ, ਦੋ ਵਲ ਪਾਏ ਉਹ ਨੇ। ਤੇ ਜਿੰਨੀ ਤੁਹਾਡੀ ਬੈਲਟ ਆ, ਤੇ ਮੇਰੀ ਜਿਵੇਂ ਬਾਈ ਇੰਚ ਬੈਲਟ ਤਿਆਰ ਆ ਤੇ ਮੈਂ ਗਿਆਰਾਂ ਤੇ ਨਿਸ਼ਾਨ ਲਾਉਂਗੀ, ਤੇ ਤੁਹਾਡੀ ਬੈਲਟ ਜਿੰਨੇ ਦੀ ਹੋਵੇ, ਜਿੰਨੇ ਵੀ ਹੋਵੇ, ਉਹਦਾ ਹਿਸਾਬ ਦੇ ਨਾਲ ਤੁਸੀਂ ਜਿਹੜੇ ਆ ਉਹ ਨਿਸ਼ਾਨ ਲਾ ਲੈਣਾ ਵਾ। ਆ ਦੇਖੋ, ਬਾਈ ਇੰਚ ਤਿਆਰ ਆ, ਮੈਂ ਗਿਆਰਾਂ ਇੰਚ ਤੇ ਲਾ ਲਿਆ, ਕਿਉਂਕਿ ਜਦੋਂ ਆਪਾਂ ਇਹਨੂੰ ਡਬਲ ਕਰਾਂਗੇ ਤੇ ਫਿਰ ਇਹ ਆ ਦੇਖੋ ਜਿਸ ਤਰ੍ਹਾਂ ਬਾਈ ਆ, ਬਾਈ ਦੇ ਉੱਤੇ ਆਪਾਂ ਇੰਚੀ ਟੇਪ ਰੱਖਾਂਗੇ ਤੇ ਇਹ ਡਬਲ ਕੀਤਿਆਂ ਗਿਆਰਾਂ ਤੇ ਆ ਜਾਊਗਾ। ਜੇ ਤੁਹਾਨੂੰ ਇਸ ਤਰੀਕੇ ਨਾਲ ਨਹੀਂ ਸਮਝ ਲੱਗਦੀ, ਮੈਂ ਤੁਹਾਨੂੰ ਇਸ ਤਰ੍ਹਾਂ ਦੱਸਦੀ ਹਾਂ ਕਿ ਆ ਦੇਖੋ, ਆਪਾਂ ਬੈਲਟ ਤਿਆਰ ਕੀਤੀ ਹੈ, ਬੈਲਟ ਨੂੰ ਡਬਲ ਤੇ ਫਿਰ ਫੋਰ ਫੋਲਡ ਕਰ ਲਿਆ। ਦੇਖੋ, ਚਾਰ ਤਹਿਆਂ ਹੋ ਗਈਆਂ। ਇਹਨੂੰ ਆਪਾਂ ਉੱਪਰ ਰੱਖ ਲਾਂਗੇ ਇਸ ਤਰੀਕੇ ਦੇ ਨਾਲ ਜਿੱਥੇ ਆਪਾਂ ਵਲ ਪਾਉਣੇ ਆ, ਤੇ ਇੱਕ ਆਪਾਂ ਆ ਦੇਖੋ ਗਿਆਰਾਂ ਇੰਚ ਤੇ ਆਪਣਾ ਉਹੀ ਨਿਸ਼ਾਨ ਆ ਗਿਆ, ਠੀਕ ਆ। ਇਸ ਤੋਂ ਅਗਾੜੀ ਤੁਸੀਂ ਕੀ ਕਰਨਾ, ਬੈਲਟ ਨੂੰ ਚੁੱਕ ਲੈਣਾ ਤੇ ਗਿਆਰਾਂ ਇੰਚ ਦਾ ਜਿਹੜਾ ਨਿਸ਼ਾਨ, ਸੌਰੀ, ਢਾਈ ਇੰਚ ਦਾ ਨਿਸ਼ਾਨ ਆਪਾਂ ਇੱਕ ਅਗਾੜੀ ਲਾ ਲੈਣਾ, ਠੀਕ ਆ। ਦੇਖੋ, ਦੋਨਾਂ ਸਾਈਡਾਂ ਤੇ ਹੀ ਲਾ ਲੈਣਾ, ਦੋਨਾਂ ਸਾਈਡਾਂ ਤੇ ਆਪਾਂ ਢਾਈ ਢਾਈ ਇੰਚ ਦਾ ਜਿਹੜਾ ਇਹ ਨਿਸ਼ਾਨ ਇੱਕ ਲਗਾ ਲੈਣਾ। ਇਸ ਤੋਂ ਅਗਾੜੀ ਆਪਾਂ ਜਿਹੜੀਆਂ ਵਾ ਉਹ ਵਲ ਚੋਣਾਂ ਜੋ ਵੀ ਆ ਉਹ ਆਪਾਂ ਹੁਣ ਪਾਉਣੇ ਆ, ਠੀਕ ਆ। ਤੇ ਇਹ ਜਿਹੜਾ ਇੱਕ ਵਧੀਆ ਤਰੀਕਾ ਆਪਾਂ ਤੁਹਾਨੂੰ ਦੱਸਣ ਲੱਗੇ ਆ ਵਲ ਪਾਉਣ ਦਾ, ਇਹਦੇ ਨਾਲ ਜਿਹੜੀ ਸਲਵਾਰ ਆ, ਮੋਰੀ ਆ, ਉਹ ਇੱਧਰ ਉੱਧਰ ਨਹੀਂ ਜਾਂਦੀ। ਯਾਨੀ ਕਿ ਜਿਸ ਤਰ੍ਹਾਂ ਕਈਆਂ ਦੀ ਟੇਢੀ ਸਲਵਾਰ ਜਾਈ ਜਾਂਦੀ ਹੁੰਦੀ ਹੈ ਨਾ, ਬੈਕ ਸਾਈਡ ਵਾਲੀ ਜਿਹੜੀ ਸਿਲਾਈ ਆ ਉਹ ਇੱਕ ਸਾਈਡ ਨੂੰ ਆ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਸਿਲਾਈ ਕਰੋਗੇ ਤੇ ਕਦੀ ਵੀ ਤੁਹਾਡੀ ਜਿਹੜੀ ਹੈ ਨਾ ਇਹ ਸੌਰੀ ਇਹ ਵਲ ਪਾਓਗੇ ਤੇ ਕਦੀ ਵੀ ਜਿਹੜੀ ਆ ਤੁਹਾਡੀ ਸਲਵਾਰ ਇੱਧਰ ਉੱਧਰ ਨਹੀਂ ਘੁੰਮੂਗੀ। ਆਹ ਵੇਖੋ, ਜਿਹੜੀ ਆਪਣੀ ਮੋਹਰੀ ਸੀ ਉਹਦਾ ਆਪਾਂ ਕਰ ਲਿਆ ਸੈਂਟਰ, ਉੱਥੇ ਲਾ ਲਿਆ ਇੱਕ ਨਿਸ਼ਾਨ। ਤੇ ਹੁਣ ਆਪਾਂ ਇਹ ਜਿਹੜਾ ਸੈਂਟਰ ਆ ਇੱਥੋਂ ਆਪਾਂ ਸਾਰੇ ਆਪਣੇ ਜਿਹੜੇ ਵਲ ਪਾਉਣੇ ਉਹ ਸ਼ੁਰੂ ਕਰ ਲੈਣੇ ਆ, ਠੀਕ ਆ। ਜਿਹੜੀ ਆਪਾਂ ਮੋਹਰੀ ਤਿਆਰ ਕੀਤੀ ਹੇਠਾਂ ਉਹਨੂੰ ਆਪਾਂ ਡਬਲ ਕਰ ਲੈਣਾ, ਸਿਲਾਈ ਨੂੰ ਸਿਲਾਈ ਨੂੰ ਆਪਸ ਵਿੱਚ ਮਿਲਾ ਕੇ ਫਿਰ ਉਹਨੂੰ ਡਬਲ ਕਰ ਲਿਆ। ਤੇ ਫਿਰ ਆਪਾਂ ਹੁਣ ਜਿਹੜੀ ਉਸ ਸੈਂਟਰ 'ਚ ਆਪਾਂ ਨਿਸ਼ਾਨ ਲਾਇਆ ਸੀ ਉੱਥੋਂ ਆਪਣੀਆਂ ਜਿਹੜੀਆਂ ਚੋਣਾਂ ਵਾ ਉਹ ਆਪਾਂ ਵਾਲ ਵਾ ਉਹ ਪਾਉਣੇ, ਉਹ ਨਿਸ਼ਾਨ ਜਿਹੜੇ ਲਾਉਣੇ ਸ਼ੁਰੂ ਕਰਨੇ ਆ, ਠੀਕ ਆ। ਉਹਦਾ ਜਿਹੜਾ ਸੈਂਟਰ ਆ ਉਸ ਤੋਂ ਅਗਾੜੀ ਤੁਸੀਂ ਢਾਈ ਢਾਈ ਇੰਚ ਤੇ ਸਾਰੇ ਜਿਹੜੇ ਨਿਸ਼ਾਨ ਆ ਉਹ ਲਾ ਲੈਣੇ ਆ, ਠੀਕ ਆ। ਜੇ ਤੁਸੀਂ ਸਟਰੇਟ ਸਲਵਾਰ ਬਣਾਉਂਦੇ ਜੇ, ਠੀਕ ਆ। ਇਦਾਂ ਹੀ ਤੁਸੀਂ ਇੱਧਰਲੀ ਸਾਈਡ ਨੂੰ ਵੀ ਲਾ ਲੈਣੇ ਆ ਢਾਈ ਢਾਈ ਇੰਚ ਦੇ ਸੈਂਟਰ ਤੋਂ। ਢਾਈ ਮਤਲਬ ਹੁੰਦਾ ਜਿਵੇਂ ਦੋ ਇੰਚ ਤੇ ਉਸ ਤੋਂ ਅਗਾੜੀ ਜਿਹੜੀ ਇੱਕ ਵੱਡੀ ਲਾਈਨ ਹੁੰਦੀ ਆ, ਠੀਕ ਆ, ਉਹਦੇ ਤੇ ਸਾਰੇ ਤੁਸੀਂ ਇਸੇ ਤਰੀਕੇ ਦੇ ਨਾਲ ਨਿਸ਼ਾਨ ਲਾ ਲੈਣੇ ਤੇ ਜਿਹੜੀ ਤੁਹਾਡੀ ਸਲਵਾਰ ਆ ਕਦੀ ਨਹੀਂ ਘੁੰਮੂਗੀ, ਸਟਰੇਟ ਸਲਵਾਰ। ਬਾਕੀ ਥੋੜ੍ਹਾ ਜਿਹਾ ਜਿਹੜਾ ਵਾ ਉਹ ਹਿੱਪ ਹਿੱਪ ਦੇ ਅਕੋਰਡਿੰਗ ਹੋ ਜਾਂਦੀ ਹੈ ਕਿ ਕਿੰਨੀ ਜਿੰਨੀ ਕਿਸੇ ਦੀ ਹਿੱਪ ਹੋਵੇ ਉਸੇ ਹਿਸਾਬ ਦੇ ਨਾਲ ਆਪਾਂ ਥੋੜ੍ਹੇ ਜਿਹੜੇ ਵਾਲ ਆ ਪਾਈਦੇ ਆ। ਆਹ ਦੇਖੋ, ਆਪਾਂ ਸਾਰੇ ਹੀ ਢਾਈ ਢਾਈ ਇੰਚ ਦੇ ਨਿਸ਼ਾਨ ਜਿਹੜੇ ਆ ਉਹ ਲਾ ਲਏ ਆ।
ਇੱਕ ਸਾਈਡ ਤੇ, ਠੀਕ ਆ। ਬਾਕੀ ਜਿੰਨਾ ਆਹ ਗਾੜੀ ਥੋੜ੍ਹਾ ਬਚ ਜੇ, ਆਸਣ ਵਾਲੀ ਸਿਲਾਈ ਆ ਆਪਣੀ, ਜਿੰਨਾ ਝੋਲੀ ਵਾਲੀ ਜਿੰਨਾ ਗਾੜੀ ਬਚ ਜੇ ਓਨਾ ਆਪਾਂ ਰਹਿਣ ਦੇਣਾ ਹੁੰਦਾ, ਠੀਕ ਆ। ਹੁਣ ਆਪਾਂ ਇਹਦੇ ਤੇ ਸਾਰੇ ਜਿਹੜੇ ਵਲ ਹੈ ਪਾਉਣੇ ਆ। ਆਹ ਦੇਖੋ, ਪਹਿਲੋਂ ਆਪਾਂ ਉਧਰਲੀ ਸਾਈਡ ਨੂੰ ਪਾ ਲਾਂਗੇ, ਦੋਨਾਂ ਸਾਈਡਾਂ ਤੇ ਮੈਂ ਨਿਸ਼ਾਨ ਲਾ ਲਏ। ਹੁਣ ਮੈਂ ਪਾਉਣ ਲੱਗੀ ਵਲ। ਦੇਖੋ, ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਜਿਹੜਾ ਨਿਸ਼ਾਨ ਲਾਇਆ ਸੀ ਉਸ ਨਿਸ਼ਾਨ ਨੂੰ, ਜਿਹੜਾ ਦੂਸਰਾ ਨਿਸ਼ਾਨ ਥੋੜ੍ਹੀ ਜਿਹੀ ਆਪਾਂ ਜਗ੍ਹਾ ਛੱਡੀ ਅੱਧੇ ਕੁ ਇੰਚ, ਉਸ ਤੱਕ ਆਪਾਂ ਇਸ ਤਰੀਕੇ ਦੇ ਨਾਲ ਵਲ ਜਿਹੜੇ ਉਹ ਪਾ ਲੈਣੇ ਆ। ਬਿਲਕੁਲ ਬਰਾਬਰ ਬਰਾਬਰ ਪਾਉਣੇ, ਇਸ ਤਰ੍ਹਾਂ ਨਾਲ ਦੀ ਨਾਲ ਸੈੱਟ ਕਰ ਲੈਣਾ, ਠੀਕ ਹੈ। ਫਿਰ ਦੂਸਰੇ ਨਿਸ਼ਾਨ ਨੂੰ ਚੁੱਕਾਂਗੇ ਤੇ ਫਿਰ ਇਸੇ ਤਰੀਕੇ ਦੇ ਨਾਲ ਆਪਾਂ ਅੱਧਾ ਅੱਧਾ ਇੰਚ ਦਾ ਜਿਹੜਾ ਇਹ ਵਿੱਚ ਗੈਪ ਰੱਖਣਾ, ਜਿਹੜੀ ਆਪਾਂ ਉੱਪਰ ਪਲੇਟ ਤੇ ਉੱਪਰ ਰੱਖ ਕੇ ਪਲੇਟ ਪਾਉਂਦੇ ਆ, ਉਹ ਅੱਧਾ ਇੰਚ ਦਾ ਜਿਹੜਾ ਵਾ ਵਿੱਚ ਗੈਪ ਆ ਉਹ ਹੋਣਾ ਚਾਹੀਦਾ, ਠੀਕ ਆ। ਅੱਧਾ ਇੰਚ ਜਿਵੇਂ ਆ ਦੇਖੋ, ਦੋ ਜਿਹੜੀ ਵੱਡੀ ਲਾਈਨ ਹੁੰਦੀ ਆ, ਦੋ ਜਾਂ ਤਿੰਨ ਦੇ ਜਾਂ ਇੱਕ ਅੱਧਾ ਇੰਚ ਜਿਹੜਾ ਆਪਣੇ ਕੋਲ ਇੰਚੀ ਟੇਪ ਦਾ ਆਹ ਵਾਲਾ ਕੋਨਾ ਹੁੰਦਾ, ਇਹਦਾ ਅੱਧਾ ਇੰਚ ਹੁੰਦਾ। ਇੰਨਾ ਤੁਸੀਂ ਇਹ ਨਿਸ਼ਾਨ ਵਿੱਚ ਗੈਪ ਜਿਹੜਾ ਉਹ ਰੱਖਣਾ ਵਾ, ਠੀਕ ਆ। ਇਸ ਤਰੀਕੇ ਨਾਲ ਸਾਰੀਆਂ ਆਪਣੇ ਜਿਹੜੇ ਵਾਲ ਆ ਇਹ ਪੈ ਗਏ ਆ। ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਨੂੰ ਵੀ ਵਲ ਪਾਉਣੇ ਆ। ਇਹਨਾਂ ਦੇ ਆਪਾਂ ਇਸ ਤਰੀਕੇ ਨੂੰ ਇੱਧਰ ਨੂੰ ਮੂੰਹ ਕੀਤੇ ਪਲੇਟਾਂ ਦੇ, ਜਿਹੜੇ ਇਹ ਨਿਸ਼ਾਨ ਇਹ ਵਲ ਪਾਵਾਂਗੇ ਇਹਨਾਂ ਦੇ ਦੂਸਰੀ ਸਾਈਡ ਨੂੰ ਕਰਾਂਗੇ। ਜਿਵੇਂ ਆਪਸ ਵਿੱਚ ਪਲੇਟਾਂ ਦੇ ਜਿਹੜੇ ਆ ਉਹ ਮੂੰਹ ਕਹਿ ਲਓ, ਜਿਵੇਂ ਆਪਸ ਵਿੱਚ ਇਹ ਮੈਚ ਕਰਨੇ ਚਾਹੀਦੇ ਵੀ ਉੱਧਰ ਦੇ ਉਸ ਤਰੀਕੇ ਨਾਲ, ਇੱਧਰ ਨੂੰ ਇਸ ਤਰੀਕੇ ਨਾਲ, ਠੀਕ ਆ। ਤੇ ਸਾਰੇ ਆਪਾਂ ਵਲ ਪਾ ਲਏ ਆ ਦੋਨਾਂ ਸਾਈਡਾਂ ਦੇ। ਹੁਣ ਆਪਾਂ ਕਰਦੇ ਹਾਂ ਸਲਵਾਰ ਦੀ ਮੋਹਰੀ ਤਿਆਰ। ਆਹ ਦੇਖੋ, ਆਪਣੀ ਸਾਰੀ ਸਲਵਾਰ ਜਿਹੜੇ ਆਪਾਂ ਬੈਲਟ ਵੀ ਅਟੈਚ ਕਰ ਲਈ ਤੇ ਮੋਹਰੀ ਨੂੰ ਵੀ ਆਪਾਂ ਜਿਹੜਾ ਵਾ ਉਹ ਟਿਕਣ ਵਗੈਰਾ ਬੁਕਰਮ ਜਿਹੜਾ ਉਹ ਲਗਾ ਲਿਆ ਵਾ। ਤੇ ਹੁਣ ਇਹਦੀ ਆਪਾਂ ਫਿਟਿੰਗ ਵਾਲੀ ਜਿਹੜੀ ਸਿਲਾਈ ਆ ਉਹ ਕਿਸ ਤਰੀਕੇ ਨਾਲ ਲਗਾਉਣੀ ਆ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਆ ਦੇਖੋ, ਇਹਨੂੰ ਮੋਹਰੀ ਨੂੰ ਆਪਾਂ ਕਰ ਲੈਣਾ ਡਬਲ ਤੇ ਸਿਲਾਈ ਦੇ ਨਾਲ ਸਿਲਾਈ ਨੂੰ ਮੈਚ ਕਰ ਲੈਣਾ। ਦੇਖੋ, ਆਪਾਂ ਜਿਹੜੀ ਸਿਲਾਈ ਲਾਈ ਸੀ ਨਾ, ਸਿਲਾਈ ਦੇ ਨਾਲ ਸਿਲਾਈ ਨੂੰ ਮੈਚ ਕਰਕੇ ਇੱਕੋ ਜਿਹਾ ਬਰਾਬਰ ਰੱਖ ਲੈਣਾ। ਇਸ ਤਰੀਕੇ ਦੇ ਨਾਲ ਤੁਸੀਂ ਸੈੱਟ ਕਰ ਲੈਣਾ ਵੀ ਜਿਹੜੀ ਸਿਲਾਈ ਆ ਸਿਲਾਈ ਦੇ ਉੱਪਰ ਆਉਣੀ ਚਾਹੀਦੀ ਹੈ। ਇਸ ਤਰੀਕੇ ਨਾਲ ਆਰਾਮ ਨਾਲ ਕੰਮ ਕਰਨਾ ਵਧੀਆ ਤਰੀਕੇ ਦੇ ਨਾਲ। ਆਹ ਦੇਖੋ, ਹੁਣ ਆਪਾਂ ਜਿੰਨੀ ਮੋਹਰੀ ਰੱਖਣੀ ਹੈ ਆਪਣੀ ਤਿਆਰ, ਉਹਦਾ ਆਪਾਂ ਨਿਸ਼ਾਨ ਲਾਵਾਂਗੇ। ਆਹ ਦੇਖੋ, ਜਿਵੇਂ ਮੈਂ ਸੱਤ ਇੰਚ ਦੀ ਮੋਹਰੀ ਰੱਖਣੀ, ਇੱਕ ਮੈਂ ਸੱਤ ਇੰਚ ਤੇ ਨਿਸ਼ਾਨ ਲਗਾ ਲਿਆ। ਥੋੜ੍ਹਾ ਵੀਡੀਓ ਦੇ ਵਿੱਚ ਆਉਂਦਾ ਨਹੀਂ ਪਿਆ, ਪਰ ਇਹ ਸੱਤ ਇੰਚ ਤੇ ਨਿਸ਼ਾਨ ਲਾ ਲਿਆ। ਦੂਸਰਾ ਨਿਸ਼ਾਨ ਵੀ ਆਪਾਂ ਜਿਹੜਾ ਉੱਪਰ ਲਾਉਣਾ, ਉਹ ਵੀ ਆਪਾਂ ਸੱਤ ਦੇ ਵਿੱਚ ਡੇਢ ਇੰਚ ਪਲੱਸ ਕਰ ਲੈਣਾ, ਉਸੇ ਹਿਸਾਬ ਦੇ ਨਾਲ ਆਪਾਂ ਲਾਉਣਾ ਤੇ ਇੱਕ ਇੰਚ ਆਪਾਂ ਗਾੜੀ ਮਾਰਜਨ ਵਾਸਤੇ, ਠੀਕ ਆ। ਤੇ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਆਪਾਂ ਆਪਸ ਵਿੱਚ ਮੈਚ ਕਰ ਲੈਣਾ ਇਸ ਤਰ੍ਹਾਂ। ਤੇ ਇਹਦੀ ਆਪਾਂ ਕਰ ਦੇਣੀ ਆ ਕਟਿੰਗ। ਮਾਰਜਨ ਵਾਸਤੇ ਤੁਸੀਂ ਜ਼ਰੂਰ ਰੱਖਣਾ ਇੱਕ ਇੱਕ ਇੰਚ ਦਾ, ਜਿਵੇਂ ਸੱਤ ਆ ਤੇ ਅੱਠ ਇੰਚ ਰੱਖਾਂਗੇ ਤੇ ਉੱਪਰੋਂ ਜੇ ਤੁਸੀਂ ਇੱਕ ਇੰਚ ਵੱਧ ਰੱਖਦੇ ਜੇ ਉਸ ਹਿਸਾਬ ਨਾਲ ਰੱਖ ਲਓ, ਜਾਂ ਡੇਢ ਇੰਚ ਵੱਧ ਰੱਖਦੇ ਉਸ ਹਿਸਾਬ ਨਾਲ ਰੱਖ ਲਓ। ਦੇਖੋ, ਆਪਣੀ ਕਟਿੰਗ ਆਪਾਂ ਕਰ ਲਈ ਆ ਤੇ ਹੁਣ ਆਪਾਂ ਲਾਉਣੇ ਆ ਫਿਟਿੰਗ ਵਾਲੀ ਸਿਲਾਈ, ਠੀਕ ਆ।
ਇਸ ਤਰੀਕੇ ਨਾਲ। ਫਿਰ ਆਪਾਂ ਤੁਹਾਨੂੰ ਸਿੱਧੀ ਸਾਈਡ ਕਰਕੇ ਸਲਵਾਰ ਦੀ ਦਿਖਾਵਾਂਗੇ ਕਿੰਨੀ ਵਧੀਆ ਤਰੀਕੇ ਦੇ ਨਾਲ ਆਪਣੀ ਇਹ ਜਿਹੜੀ ਆ ਸਲਵਾਰ ਹੈ ਬਣ ਕੇ ਤਿਆਰ ਹੋਈ ਹੈ, ਠੀਕ ਆ। ਇਸੇ ਤਰੀਕੇ ਦੇ ਨਾਲ ਤੁਸੀਂ ਸਾਰੀ ਜਿਹੜੀ ਹੈ ਇਹ ਸਿਲਾਈ ਇਹ ਲਾ ਲੈਣੀ ਦੋਨਾਂ ਸਾਈਡਾਂ ਤੇ, ਠੀਕ ਆ। ਚਾਰ ਚੁਫੇਰੇ ਤੁਸੀਂ ਇਸ ਤਰ੍ਹਾਂ ਲਗਾ ਲੈਣੀ ਹੈ। ਆਹ ਦੇਖੋ, ਹੁਣ ਆਪਣੀ ਕਿੰਨੀ ਵਧੀਆ ਜਿਹੜੀ ਹੈ ਸਲਵਾਰ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਫਿਟਿੰਗ ਵਾਲੀ ਸਿਲਾਈ ਵੀ ਚੈੱਕ ਕਰ ਸਕਦੇ ਜੇ ਤੇ ਇਹ ਆਪਣੀ ਬਿਲਕੁਲ ਵਧੀਆ ਤਰੀਕੇ ਦੇ ਨਾਲ ਜਿਹੜੀ ਸਲਵਾਰ ਬਣ ਕੇ ਤਿਆਰ ਹੋ ਗਈ, ਠੀਕ ਆ। ਕੋਈ ਆਪਾਂ ਅਜੇ ਇਹਨੂੰ ਪ੍ਰੈਸ ਨਹੀਂ ਕੀਤਾ, ਕੁਛ ਨਹੀਂ ਕੀਤਾ ਤੇ ਆਹ ਵੇਖੋ, ਕਢਾਈ ਵੀ ਜਿਹੜੀ ਬਿਲਕੁਲ ਆਪਣੀ ਸੈਂਟਰ ਦੇ ਵਿੱਚ ਆਉਂਦੀ ਪਈ ਆ ਤੇ ਬਿਲਕੁਲ ਵਧੀਆ ਤਰੀਕੇ ਨਾਲ ਸਲਵਾਰ ਬਣ ਕੇ ਜਿਹੜੀ ਉਹ ਤਿਆਰ ਹੋ ਗਈ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਆ। ਮਿਲਦੇ ਹਾਂ ਅਗਲੀ ਵੀਡੀਓ 'ਚ।